ਸਤਿ ਸ਼੍ਰੀ ਅਕਾਲ ਜੀ ਅੱਜ ਜਿਹੜਾ ਮੈਂ ਹੁਣੀ ਪਿਛਲੇ ਸਮੇਂ ਤੋਂ ਜਿਹੜਾ ਚੈਨਲਾਂ ਤੇ ਜਿਹੜੀਆਂ ਮੀਡੀਆ ਸਾਥੀਆਂ ਦੇ ਜਿਹੜੀਆਂ ਕਾਲਸ ਆ ਰਹੀਆਂ ਨੇ ਪਵਾਨੀਗੜ ਟਰੱਕ ਯੂਨੀਅਨ ਨੂੰ ਲੈ ਕੇ ਜਿਹੜਾ ਘਟਨਾਕਰਮ ਚੱਲਿਆ ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰਨਾ ਚਾਹੁੰਦੀ ਆ ਪੌਣੀਗੜ ਦੇ ਵਿੱਚ ਜਿਹੜੀ ਕਿ ਇੱਕ ਗੈਰ ਸਰਕਾਰੀ ਆਪਾਂ ਕਹਿ ਲਈਏ ਕਿ ਇੱਕ ਜਿਹੜੀ ਟਰੱਕ ਜੁਨੀਅਨ ਆ ਜਿਹੜੀਆਂ ਕਿ ਕਾਂਗਰਸ ਦੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀਗੀਆਂ ਐਜਾ ਐਸੋਸੀਏਸ਼ਨ ਆ ਜੋ ਜਿਹੜੀਆਂ ਕੰਮ ਕਰ ਰਹੀਆਂ ਨੇ ਸੋ ਪੌਣੀਗੜ ਜਿਹੜੀ ਜੁਨੀਅਨ ਆ ਜਿਹਦੇ ਚ 2400 ਤੋਂ ਲੈ ਕੇ 2500 ਦੇ ਵਿੱਚ ਜਿਹੜੀਆਂ ਗੱਡੀਆਂ ਨੇ 30000 ਦੇ ਕਰੀਬ ਜਿਹੜਾ ਲੋਕ ਨੇ ਜਿਹੜੇ ਉਸ ਜਿਹੜੇ ਅਦਾਰੇ ਦੇ ਨਾਲ ਜਿਹੜੇ ਜੁੜੇ ਹੋਏ ਨੇ ਸੋ ਉੱਥੋਂ ਦੀ ਜਿਹੜੀ ਚੋਣ ਨੂੰ ਲੈ ਕੇ ਜੋ ਮੇਰੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਮੈਂ ਦੱਸਣਾ ਚਾਹੁੰਦੀ ਆ ਕਿ ਉੱਥੇ ਜਿਹੜੀ ਚੋਣ ਹੋਈ ਆ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਆ ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਔਰ ਉੱਥੇ ਜਿਹੜੀ ਚੋਣ ਹੁੰਦੀ ਆਈ ਆ ਪੰਜ ਮੈਂਬਰੀ ਕਮੇਟੀ ਆ ਜਿਹੜੀ ਪਿਛਲੇ ਸਾਲ ਚੁਣੀ ਗਈ ਸੀ ਤੇ ਪੰਜ ਮੈਂਬਰੀ ਕਮੇਟੀ ਉਸ ਤੋਂ ਪਿਛਲੇ ਸਾਲ ਚੁਣੀ ਗਈ ਸੀ ਸੋ ਅੱਜ ਦਾ ਜਿਹੜਾ ਮੈਂ ਦੇਖ ਰਹੀ ਹਾਂ ਕਿ ਇਸ ਘਟਨਾਕਰਮ ਤੋਂ ਬਾਅਦ ਜਿਹੜਾ ਬਵਾਲ ਮਚਿਆ ਹੋਇਆ ਜਿਦੇ ਚ ਕਾਂਗਰਸ ਦੇ ਵਿਜੇਂਦਰ ਸਿੰਘਲਾ ਸੁਪਾਲ ਸਿੰਘ ਕਹਿਰਾ ਆਲੀਦਾਲ ਭਾਜਪਾ ਸਾਰੀਆਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਚਿੱਕੜ ਜਿਹੜਾ ਫੁੱਟਣ ਲੱਗੇ ਹੋਏ ਨੇ ਸੋ ਮੈਂ ਕੁਝ ਟਾਈਮ ਬਾਅਦ ਹੁਣ ਤੋਂ ਕੁਝ ਟਾਈਮ ਬਾਅਦ ਮੈਂ ਇੱਕ ਵੀਡੀਓ ਨਸਰ ਕਰੂੰਗੀ ਤੇ ਭਾਨੀਗੜ ਦੀ ਜਿਹੜੀ ਚੋਣ ਹੈ ਜਿਹੜੀ ਯੂਨੀਅਨ ਦੀ ਜਿਹੜੀ ਚੋਣ ਹੈ ਉਹ ਕਿਸ ਤਰੀਕੇ ਨਾਲ ਹੁੰਦੀ ਆ ਉਹਦਾ ਜਿਹੜਾ ਸਬੂਤ ਆ ਮੈਂ ਤੁਹਾਨੂੰ ਦਵਾਂਗੀ ਉਥੇ ਅੱਜ ਜਿਹੜੀ ਅਨਾਉਂਸ ਹੋਈ ਹੈ ਉਹ ਸਾਰੀਆਂ ਪਾਰਟੀਆਂ ਦੇ ਲੀਡਰ ਸਾਰੇ ਹੁਣ ਤੱਕ ਰਹਿ ਚੁੱਕੇ ਪ੍ਰਧਾਨ ਉਹ ਸਰਬ ਸੰਤੀ ਦੇ ਨਾਲ ਉਥੋਂ ਜਿਹੜੇ 5 ਮੈਂਬਰ ਜਿਹੜੇ ਚੁਣਦੇ ਨੇ ਉਹਨਾਂ ਦੇ ਵਿੱਚੋਂ ਤੇ ਉਹਨਾਂ ਉਸ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ادارے ਨੂੰ ਜਿਹੜਾ ਚਲਾਉਣ ਦਾ ਸੋ ਇਸ ਦੇ ਬਾਰੇ ਮੈਂ ਵੀਡੀਓ ਨਸਰ ਕਰੂੰਗੀ ਸੋ ਇਹਦੇ ਵਿੱਚ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਇਹ ਮੈਂ ਲੋਕਾਂ ਨੂੰ ਜਿਹੜਾ ਦੱਸਣਾ ਚਾਹੁੰਦੀ ਆ ਜਿਹੜਾ ਕਿ ਮੇਰੇ ਉੱਤੇ ਇੱਕ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ ਦੂਸਰਾ ਮੈਂ ਮਨਜੀਤ ਸਿੰਘ ਕਾਕਾ ਨੇ ਉਹਨਾਂ ਦੀ ਸਿਹਤ ਦੀ ਜਿਹੜੀ ਮੈਂ ਕਾਮਨਾ ਕਰਦੀ ਆ ਔਰ ਮੈਂ ਤੁਹਾਡੇ ਰਾਹੀਂ ਮੈਂ ਪਹਿਲਾਂ ਵੀ ਕਹਿ ਚੁੱਕੀ ਆ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਆ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਆ ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਇਨਵੈਸਟੀਗੇਸ਼ਨ ਹੋ ਕੇ ਲੋਕਾਂ ਦੇ ਸਾਹਮਣੇ ਨਸਰ ਹੋਣੀ ਚਾਹੀਦੀ ਆ ਕੋਈ ਵੀ ਰਿਸ਼ਵਤ ਚਾਹੇ ਕੋਈ ਦੰਦਾ ਚਾਹੇ ਕੋਈ ਲੈਂਦਾ ਸੋ ਉਹ ਦੋਨੋਂ ਹੀ ਦੋਸ਼ੀ ਨੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਇਹ ਮੈਟਰ ਨਹੀਂ ਕਰਦਾ ਕਿ ਬੰਦਾ ਕੌਣ ਹੈ ਕੌਣ ਨਹੀਂ ਹੈਗਾ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ ਨਹੀਂ ਹੈਗਾ ਸੋ ਇਸ ਦੇ ਉੱਤੇ ਜਿਹੜੀ ਉਹ ਕਾਰਵਾਈ ਉਹ ਹੋਣੀ ਚਾਹੀਦੀ ਹੈ ਔਰ ਮਨਜੀਤ ਸਿੰਘ ਕਾਕਾ ਜਿਨ੍ਹਾਂ ਦੇ ਕੋਲ ਉਹ ਕੈਸ਼ ਜਿਹੜਾ ਬੋਲ ਕੇ ਦੱਸ ਰਹੇ ਨੇ ਕਿ ਇੰਨੇ ਪੈਸੇ ਨੇ ਤਾ ਇੱਕ ਜਿੰਨਾ ਮੈਂ ਜਾਣਦੀ ਆ ਇੱਕ ਆਮ ਪਰਿਵਾਰ ਤੋਂ ਨੇ ਸੋ ਉਹਨਾਂ ਦੇ ਕੋਲ ਇੱਕ ਜੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਉੱਥੇ ਜਿਹੜੀ ਕਮੇਟੀ ਦੇ ਮੈਂਬਰ ਬਣਨ ਨੂੰ ਲੈ ਕੇ 30 ਲੱਖ ਰੁਪਏ ਦਾ ਜਿਹੜਾ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕੈਸ਼ ਆ ਉਹ ਕੈਸ਼ ਜਿਹੜਾ ਉਹ ਇੰਨਾ ਵੱਡੀ ਅਮਾਊਂਟ ਦੇ ਵਿੱਚ ਉਹ ਆਇਆ ਕਿੱਥੋਂ ਆ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਉਹਨਾਂ ਨੂੰ ਸਪੋਰਟ ਹੈਗੀ ਆ ਕਿੱਥੋਂ ਇਹ ਕੈਸ਼ ਆਇਆ ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਂਚ ਦਾ ਵਿਸ਼ਾ ਹੈਗੀਆਂ ਨੇ ਸੋ ਪੁਲਿਸ ਆਪਣਾ ਜਿਹੜਾ ਕੰਮ ਜਿਹੜਾ ਕਰ ਵੀ ਰਹੀ ਹੈ ਔਰ ਕਰਨਾ ਵੀ ਚਾਹੀਦਾ ਲੋਕਾਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਨੇ ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਨੂੰ ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਅੱਜ ਤੱਕ 3 ਸਾਲ ਮੈਨੂੰ ਐਮਐਲਏ ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਣਦਾਰ ਹੋਊਂਗੀ ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਜਿਹੜੇ ਲੀਡਰ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ ਸੋ ਮੈਂ ਕੁਝ ਮਿੰਟਾਂ ਦੇ ਬਾਅਦ ਮੈਂ ਇੱਕ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਆ ਜਿਹੜਾ ਮੇਰਾ ਜਿਹੜਾ ਅਕਾਊਂਟ ਹੈ ਨਰਿੰਦਰ ਕੌਰ ਭਰਾ ਦੇ ਉੱਤੇ ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਜਿਹੜੀ ਅੱਜ ਦੀ ਉੱਥੇ ਚੋਣ ਪ੍ਰਕਿਰਿਆ ਦੇ ਵਿੱਚ ਵੱਖ-ਵੱਖ ਲੀਡਰਾਂ ਦੀ ਜਿਹੜੀ ਪਾਰਟੀਆਂ ਦੇ ਲੀਡਰਾਂ ਦੀ ਭਾਗੀਦਾਰੀ ਤੇ ਉਹਨਾਂ ਦੇ ਦੁਆਰਾ ਕਿਸ ਤਰੀਕੇ ਨਾਲ ਜਿਹੜੀ ਉੱਥੇ ਚੋਣ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਲੀਡਰਾਂ ਦੇ ਉਹ ਖਾਸ ਨੇ ਉਹ ਮੈਂ ਚੀਜ਼ਾਂ ਨਸ਼ਰ ਕਰੂੰਗੀ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਉੱਥੇ ਕਿਹਨੇ ਅਨਾਉਂਸ ਕੀਤਾ ਨਹੀਂ ਕੀਤਾ ਉਹ ਸਾਡੇ ਇਲਾਕੇ ਦਾ ਸਾਡੇ ਲੋਕਾਂ ਦਾ ਉਸ ਜੁਨੀਅਨ ਦਾ ਇੱਕ ਜਿਹੜਾ ਇੱਕ ਭਾਈਚਾਰਾ ਇੱਕ ਉਹਨਾਂ ਦੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੇ ਇੱਕ ਉਹਨੂੰ ਰੋਜ਼ਗਾਰ ਮੰਨ ਕੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜੇ ਇੱਕ ਇਕੱਠੇ ਹੋ ਕੇ ਉੱਥੇ ਕੰਮ ਕਰਦੇ ਆ ਲੋਕਾਂ ਦੇ ਰੋਜ਼ਗਾਰ ਲਈ ਕੰਮ ਕਰਦੇ ਆ ਸੋ ਉਹਦੇ ਉੱਤੇ ਰਾਜਨੀਤੀ ਕਰਨਾ ਜਿਹੜਾ ਉਹ ਗਲਤ ਹੈ ਜੋ ਚੀਜ਼ਾਂ ਵਾਪਰੀਆਂ ਨੇ ਉਹਨਾਂ ਉੱਤੇ ਇਨਕੁਆਇਰੀ ਹੋ ਕੇ ਕਾਰਵਾਈ ਜਿਹੜੀ ਕਰਨੀ ਉਹ ਬਣਦੀ ਹੈ ਸਤਿ ਸ਼੍ਰੀ ਅਕਾਲ ਜੀ ਅ ਮੈਂ ਹੁਣ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਮੈਂ ਦੂਸਰੀ ਵੀਡੀਓ ਆ ਜਿਹੜੀ ਉਹ ਨਸ਼ਰ ਕਰਨ ਲੱਗੀ ਆ ਸੋ ਮੇਰੇ ਬੋਲਣ ਤੋਂ ਬਾਅਦ ਤੁਹਾਨੂੰ ਉਹ ਜਿਹੜੀ ਵੀਡੀਓ ਪਲੇ ਹੋਊਗੀ ਉਹ ਵੀਡੀਓ ਨਸ਼ਰ ਕਰਨ ਦਾ ਜਿਹੜਾ ਮਕਸਦ ਸਿਰਫ ਇਹੀ ਹੈ ਕਿ ਭਵਾਨੀਗੜ ਟਰੱਕ ਯੂਨੀਅਨ ਦਾ ਜਿਹੜਾ ਕਾਂਡ ਹੋਇਆ ਉੱਥੇ ਐਮਐਲਏ ਦੀ ਭਾਗੀਦਾਰੀ ਕੀ ਹੈ ਉਹਨੂੰ ਚੁਣਨ ਦੇ ਵਿੱਚੋਂ ਤੁਹਾਨੂੰ ਉਹ ਵੀਡੀਓ ਤੋਂ ਬਾਅਦ ਜਿਹੜੀ ਉਹ ਸਪਸ਼ਟ ਹੋ ਜਾਣੀ ਹੈ ਕਿਉਂਕਿ ਉੱਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉਥੇ ਜਿਹੜੇ ਲੋਕ ਨੇ ਆਪਰੇਟਰ ਨੇ ਚਾਹੇ ਪ੍ਰਧਾਨ ਨੇ ਜਿਹੜੇ ਸਾਬਕਾ ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਜਿਹੜੇ ਉਥੇ ਪ੍ਰਧਾਨ ਰਹੇ ਨੇ ਉਹ ਸਾਰੇ ਜਾਣੇ ਰਲ ਕੇ ਸਰਬਸੰਮਤੀ ਦੇ ਨਾਲ ਜਿਹੜਾ ਉਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੁੰਦੀਆਂ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ ਇਹ ਤੁਹਾਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਆ ਤੇ ਜਿਹਦੇ ਵਿੱਚ ਐਮਐਲਏ ਦਾ ਕੋਈ ਵੀ ਦਖਲ ਨਹੀਂ ਹੈਗਾ। ਨੂੰਗਾ ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪ ਦੇ ਸਾਰੇ ਸੰਗਤ ਨੂੰ ਆਪਣਾ ਪ੍ਰਮਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤੈਂਦਰ ਸਿੰਘ ਵਿੱਕੀ ਵੱਜਵਾ ਬੋਲੇ ਜੱਦੀ ਮੰਦਗੜ ਦੀਪ ਕਰਨਾ ਦੀਪ ਬਾ ਗੁਰਪ੍ਰੀਤ ਬਾਲ ਦਾ ਗਿੰਦਰ ਘਰਾਟੋਂ ਜਿਹੜਾ ਕਮੇਟੀ ਬਣਾਈ ਹੈ ਗੁਰਪ੍ਰੀਤ ਸਿੰਘ ਮੁੱਖੀ ਕਮੇਟੀ ਦਾ ਬਣਾ ਦਾ ਬਹੁਤ ਬਾਅਦ ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਬਾਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ ਜਿਹੜੀ ਟਰੱਕ ਯੂਨੀਅਨ ਆ ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਆ ਜਦੋਂ ਲੋਕਾਂ ਦੇ ਰੋਜ਼ਗਾਰ ਦੀ ਗੱਲ ਆਉਂਦੀ ਆ ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਆ ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਇਹਦਾ ਰੋਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ ਜਿਹੜੀਆਂ ਕੋਈ ਮੁਸ਼ਕਲਾਂ ਕੋਈ ਦਿੱਕਤ ਆਉਂਦੀਆਂ ਨੇ ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ ਸਤਿ ਸ਼੍ਰੀ ਅਕਾਲ ਜੀ